ਸੁਖਚੈਨ ਸਿੰਘ ਗਿੱਲ ਨੇ ਆਪ ਇਹ ਗੱਲ ਕਹੀ ਸੀ, ਕਹਿੰਦਾ ਅਸੀਂ ਉਹ ਗਲੀ ਨਹੀਂ ਬਣਨ ਦੇਣੀ ਜਦ ਤੱਕ ਮੈਂ ਆ।
ਸਾਨੂੰ ਇੱਥੇ ਪੰਦਰਾਂ ਸਾਲ ਹੋ ਗਏ ਭਾਜੀ ਰਹਿੰਦਿਆਂ ਨੂੰ, ਇਹ ਰਸਤਾ ਨਹੀਂ ਬਣ ਰਿਹਾ ਜੀ। ਬਹੁਤ ਵਾਰੀ ਸਾਰਿਆਂ ਨੂੰ ਕਿਹਾ, ਰਸਤਾ ਨਹੀਂ ਬਣ ਰਿਹਾ ਜੀ। ਇਹ ਸਾਡੀ ਤਾਂ ਇਹ ਅਪੀਲ ਹੈ ਜੀ, ਬਣਨਾ ਚਾਹੀਦਾ, ਇਹੀ ਬੇਨਤੀ ਹੈ ਜੀ।
ਕੀ ਕਾਰਨ ਕੀ ਹੈ ਜਿਹੜਾ ਨਾ ਬਣਨ ਦਾ? ਰਸਤਾ ਕਿਉਂ ਨਹੀਂ ਬਣ ਰਿਹਾ?
ਕਾਰਨ ਭਾਜੀ ਇਹੀ ਆ, ਹੁਣ ਜਿਹੜਾ ਤੁਹਾਡੇ ਬਾਜੀਆਂ ਪਈਆਂ ਆ ਪਿੰਡ ਦੇ ਵਿੱਚ।
ਵੈਸੇ ਉਹਨੇ ਮੇਰੇ ਸਾਹਮਣੇ ਨਹੀਂ ਆਉਣਾ, ਤੁਸੀਂ ਦੇਖ ਲਿਓ, ਉਹਨਾਂ ਪੱਕੇ ਕਰ ਲਿਓ ਪਹਿਲਾਂ। ਸਰਕਾਰ ਮੈਂ ਵੀ ਸੱਦ ਲੈਣੇ ਆ ਨਾ, ਉਹਨਾਂ ਨੂੰ ਦੱਸ ਦਿਓ ਜਦੋਂ ਵਾਰੀ ਆਈ ਉਹਨਾਂ ਦੀ ਹੋਊਗੀ, ਉਹਨਾਂ ਨੂੰ ਕਹਿ ਦਿਓ ਹਜੇ ਵਾਰੀ ਨਹੀਂ ਆਉਣੀ, ਹਜੇ ਵਾਰੀ ਨਹੀਂ ਆਉਣੀ।
ਇਹ ਤਸਵੀਰਾਂ ਨੇ ਪਿੰਡ ਰਾਣੀਪੁਰ ਰਾਜਪੂਤਾ ਦੀਆਂ ਇੱਕ ਗਲੀ ਦੀਆਂ, ਜਿਸ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਇਹ ਗਲੀ ਨਾ ਬਣਨ ਕਾਰਨ ਪਿੰਡ ਪੰਚਾਇਤ ਨੂੰ ਕੋਸ ਰਹੇ ਨੇ। ਇਸ ਗਲੀ ਵਿੱਚ ਰਹਿ ਰਹੇ ਲੋਕਾਂ ਦਾ ਕਹਿਣਾ ਹੈ ਕਿ ਉਹ ਪਿਛਲੇ ਵੀਹ ਸਾਲਾਂ ਤੋਂ ਇਸ ਗਲੀ ਵਿੱਚ ਰਹਿ ਰਹੇ ਨੇ ਤੇ ਉਸੇ ਹੀ ਸਮੇਂ ਤੋਂ ਉਹਨਾਂ ਦੇ ਰਸਤੇ ਨੂੰ ਨਹੀਂ ਬਣਾਇਆ ਗਿਆ, ਜਿਸ ਕਾਰਨ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਪਿੰਡ ਦੀ ਪੰਚਾਇਤ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪਿੰਡ ਦੀ ਪੰਚਾਇਤ ਜਦ ਬਾਕੀ ਸਾਰੇ ਪਿੰਡ ਦੀਆਂ ਗਲੀਆਂ ਤੋਂ ਇਲਾਵਾ ਹੋਰ ਕੰਮ ਕਰਵਾ ਰਹੀ ਹੈ, ਤਾਂ ਫਿਰ ਇਸ ਗਲੀ ਨੂੰ ਕਿਉਂ ਨਹੀਂ ਪੱਕਾ ਕਰਵਾ ਰਹੀ। ਉਹਨਾਂ ਦੋਸ਼ ਲਗਾਇਆ ਕਿ ਪਿੰਡ ਦੀ ਪੰਚਾਇਤ ਪੱਖਪਾਤ ਕਰ ਰਹੀ ਹੈ, ਜਿਸ ਦੀ ਮਿਸਾਲ ਇਹ ਗਲੀ ਹੈ, ਜੋ ਕਿ ਉਹਨਾਂ ਲਈ ਪਰੇਸ਼ਾਨੀ ਦਾ ਕਾਰਨ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਪਣੇ ਖਰਚੇ ਤੇ ਇਸ ਗਲੀ ਵਿੱਚ ਕੇਰੀ ਵੀ ਪਵਾਈ ਗਈ ਸੀ, ਪਰ ਮੁੜ ਤੋਂ ਇਸ ਸੜਕ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਸ ਨਾਲ ਉਹਨਾਂ ਦਾ ਲੰਘਣਾ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ, ਜਦਕਿ ਲੰਘਦੇ ਸਮੇਂ ਬੱਚੇ ਤੇ ਬਜ਼ੁਰਗ ਵੀ ਸੱਟਾਂ ਚੋਟਾਂ ਲਗਵਾ ਲੈਂਦੇ ਨੇ। ਉਹਨਾਂ ਮੰਗ ਕੀਤੀ ਕਿ ਉਹਨਾਂ ਦੀ ਇਸ ਸਮੱਸਿਆ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਤਾਂ ਜੋ ਉਹ ਵੀ ਆਰਾਮਦਾਇਕ ਜ਼ਿੰਦਗੀ ਬਤੀਤ ਕਰ ਸਕਣ।
ਹੈਗਾ ਮੈਨੂੰ ਇੱਥੇ ਵੀਹ ਸਾਲ ਹੋ ਗਏ ਰਹਿੰਦੇ ਨੂੰ, ਵੀਹ ਸਾਲ ਦੇ ਵਿੱਚ ਇਹ ਬੀਹੀ ਨਹੀਂ ਬਣੀ, ਠੀਕ ਹੈ ਜੀ। ਨਾ ਮੈਨੂੰ ਅੱਜ ਤੱਕ ਇੱਥੇ ਦੇ ਸਰਪੰਚ ਦਾ ਪਤਾ ਲੱਗਾ ਜਿਹੜਾ ਅੱਜ ਮੌਜੂਦ ਆ ਵੀ ਕੌਣ ਹੈਗਾ ਕੌਣ ਨਹੀਂ। ਵੀਹ ਵਾਰੀ ਰੈਜੂਲੇਸ਼ਨ ਪਾਏ, ਇੱਕ ਸੁਖਚੈਨ ਸਿੰਘ ਹੈਗਾ, ਠੀਕ ਆ, ਵੀਡੀਓ ਨੂੰ ਰੱਖਿਆ ਆ, ਉਹ ਆਪਣੀ ਮਰਜ਼ੀ ਨਾਲ ਜੋ ਕਰਾ ਰਿਹਾ ਕਰਾ ਰਿਹਾ, ਉਹਨੂੰ ਆਹ ਬੀਹੀ ਨਹੀਂ ਦੇ ਦੱਸ ਰਹੀ। ਆਪਣੇ ਘਰ ਮੂਹਰੇ ਵੀ ਉਹਨੂੰ ਆ- ਆਪਣੇ ਘਰ ਮੂਹਰੇ ਵੀ ਇੰਟਰਲੋਕ ਲਵਾ ਲਏ ਕਿ ਜਿੱਥੇ ਕੋਈ ਲੋੜ ਨਹੀਂ ਸੀ। ਹਾਂ, ਇਸ ਟਾਈਮ ਤੁਸੀਂ ਆਪਣੇ ਮੌਕੇ ਤੇ ਦੇਖ ਰਹੇ ਆ, ਇਸ ਟਾਈਮ ਆਪਣੇ ਮੌਕੇ ਤੇ ਦੇਖ ਰਹੇ ਕੀ ਆ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਬੀਹੀ ਜਲਦੀ ਤੋਂ ਜਲਦੀ ਤਿਆਰ ਹੋਵੇ।
ਮੈਂ ਰਾਣੀਪੁਰ ਰਾਜਪੂਤਾਂ ਦੇ ਰਹਿਣ ਵਾਲਾ ਆ।
ਜੀ ਕੀ ਮਾਮਲਾ ਕੀ ਹੈ ਸਰ? ਹਾਂਜੀ।
ਮਾਮਲਾ ਇਹ ਆ ਜੀ, ਆਪਾਂ ਦੋ ਸਾਲ ਹੋ ਗਏ ਇੱਥੇ ਕਰੀਬ ਆਪਾਂ ਨੂੰ ਘਰ ਪਾਇਆ ਨੂੰ, ਤੇ ਉਸ ਤੋਂ ਪਹਿਲਾਂ ਦੋ ਸਾਲ ਬਣਦੇ ਨੂੰ ਹੋ ਗਿਆ, ਤੇ ਬੇਨਤੀ ਕੀਤੀ ਸੀ ਪੰਚਾਇਤ ਨੂੰ ਵੀ ਇੱਥੇ ਬਹੁਤ ਮਾੜਾ ਹਾਲ ਆ, ਵੀ ਤੁਸੀਂ ਗਲੀ ਬਣਵਾ ਦਿਓ।
ਹਾਂਜੀ।
ਉਹ ਕਹਿੰਦੇ ਵੀ ਜਦੋਂ ਤੁਹਾਡਾ ਘਰ ਕੰਪਲੀਟ ਹੋਊਗਾ ਤਾਂ ਗਲੀ ਬਣਾਵਾਂਗੇ। ਘਰ ਕੰਪਲੀਟ ਵੀ ਹੋ ਗਿਆ, ਹੁਣ ਦੋ ਸਾਲ ਰਹਿ ਵੀ ਰਹੇ ਆ, ਤੇ ਹੁਣ ਜਦੋਂ ਪ੍ਰਾਹੁਣੇ ਵੀ ਆਉਂਦੇ ਆ, ਇੰਨੀ ਕੁ ਬੇਇੱਜ਼ਤੀ, ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਕਿ ਇਹਨੂੰ ਅਸੀਂ ਅੱਜ ਤੇ ਸੱਦਦੇ ਨਹੀਂ। ਤੇ ਉਹ ਕਹਿੰਦੇ, ਪੰਚਾਇਤ ਦਾ ਪਹਿਲਾਂ ਕਹਿਣਾ ਇਹ ਸੀਗਾ, ਕਿਉਂਕਿ ਕਈਆਂ ਕੋ ਸੁਨੇਹੇ ਭੇਜੇ ਵੀ ਆ, ਸੁਖਚੈਨ ਸਿੰਘ ਗਿੱਲ ਨੇ ਆਪ ਇਹ ਗੱਲ ਕਹੀ ਸੀ, ਕਹਿੰਦਾ ਅਸੀਂ ਉਹ ਗਲੀ ਨਹੀਂ ਬਣਨ ਦੇਣੀ ਜਦ ਤੱਕ ਮੈਂ ਆ, ਜਦ ਤੱਕ ਮੈਂ ਪੰਚ ਆ। ਮੇਰੇ ਤੋਂ ਬਾਅਦ ਬਣ ਜੂ ਤਾਂ ਮੈਂ ਕਹਿ ਨਹੀਂ ਸਕਦਾ।
ਨਾ ਉਹ ਪੈਂਚ ਆ ਨਾ ਸਰਪੰਚ ਆ।
ਤੇ ਤੇ ਪੰਚ ਹੈ, ਪਹਿਲੀ ਗੱਲ ਤੇ ਉਹ ਪੰਚ ਉਹਦੀ ਘਰ ਵਾਲੀ ਪੰਚ ਤੇ ਸਰਪੰਚ ਦੇ ਅਹੁਦੇ ਤੇ ਹੋਊਗੀ ਤੇ ਉਹਦੇ ਆਪ ਹੈ ਨਹੀਂਗਾ। ਤੇ ਬਾਕੀ ਦੋ ਉਹਨਾਂ ਨੇ ਕਿਸੇ ਨੂੰ ਕੀ ਦੇਣਾ, ਦਿਨ ਰਾਤ ਉਹਨਾਂ ਦਾ ਇੱਥੇ ਭੱਠਾ ਚੱਲਦਾ। ਤੇ ਸਾਡੇ ਦੋ ਤਿੰਨ ਵਾਰੀ ਡ- ਇੱਥੇ ਡਿੱਗੇ ਅਸੀਂ, ਕੋਈ ਸ- ਬਜ਼ੁਰਗ ਸੀਗੀ ਬੀਬੀ, ਦੋ ਵਾਰੀ ਡਿੱਗੀ ਤੇ ਉਹਨਾਂ ਨੂੰ ਅਸੀਂ ਆਪ ਚੱਕਿਆ। ਉਹਨਾਂ ਨੇ ਗਾਲਾਂ ਵੀ ਕੱਢੇ, ਕਹਿੰਦੇ ਪੁੱਤ ਵੀ ਜੇ ਉਹਨਾਂ ਦੇ ਕੋਲ ਉਹਨਾਂ ਦੇ ਗੋਲੀ ਵੱਜ ਗਈ। ਜਦੋਂ ਅਸੀਂ ਉਹਨਾਂ ਨੂੰ ਕਹਿਣਾ ਕਹਿਣਾ ਸਾਡੇ ਕੋਲ ਗ੍ਰਾਂਟ ਮੁੱਕ ਗਈ, ਵੀ ਸਾਡੇ ਕੋਲ ਗ੍ਰਾਂਟ ਹੈ ਨਹੀਂ ਗੀ, ਗ੍ਰਾਂਟ ਸਾਡੀ ਵਾਰੀ ਮੁੱਕ ਜਾਂਦੀ ਆ। ਦੂਜੇ ਨੰਬਰ ਤੇ ਹੁਣ ਤਾਜ਼ਾ ਹਜੇ ਸਾਢੇ ਚਾਰ ਲੱਖ ਰੁਪਈਆ ਮੈਂ ਸ਼ਾਮਲਾਟ ਦੀ ਜ਼ਮੀਨ ਵਾਹੁੰਦਾ ਰਾਣੀਪੁਰ ਰਾਜਪੂਤਾਂ ਦੀ ਪੰਚਾਇਤ ਦੀ, ਨੌ ਲੱਖ ਵਾਲਾ ਆ, ਨੌ ਲੱਖ ਚੋਂ ਚਾਰ ਲੱਖ ਸਾਢੇ ਚਾਰ ਲੱਖ ਹੁਣ ਦਿੱਤਾ। ਹੁਣ ਸਾਢੇ ਚਾਰ ਲੱਖ ਦੇ ਵਿੱਚੋਂ ਲੱਖ ਰੁਪਏ ਦੀ ਲਾਗਤ ਆ ਗਲੀ ਤੇ ਨੱਬੇ ਹਜ਼ਾਰ ਐਸਟੀਮੇਟ ਬਣਾਇਆ, ਤੇ ਨੱਬੇ ਹਜ਼ਾਰ ਦੀ ਲਾਗਤ ਵੀ ਨਹੀਂ ਲੱਗ ਸਕਦੀ।
ਇਹ ਤਕਰੀਬਨ ਜਦੋਂ ਅਸੀਂ ਪੰਚ ਸੀਗੇ ਉਦੋਂ ਇੱਥੇ ਘਰ ਥੋੜ੍ਹੇ ਸੀਗੇ, ਉਦੋਂ ਵੀ ਪਰਲੀ ਵੀ ਬਣਾਈ, ਇਹ ਬਣੀ ਸੀ ਸਾਡੇ ਟਾਈਮ 'ਤੇ ਵੀਹ ਬਾਈ ਸਾਲ ਹੀ ਹੋ ਗਏ ਜਿੱਦਾਂ ਮੁੰਡੇ ਦੱਸਦੇ ਤਕਰੀਬਨ। ਇਹ ਤੋਂ ਬਾਅਦ ਦੇਖੋ ਇਹ ਦੋ ਪਿੰਡਾਂ ਦਾ ਰਸਤਾ ਆ, ਫਿਰ ਹਰ ਇੱਕ ਬੰਦਾ ਇੱਥੇ ਸਾਡੇ ਆਹ ਮਹਾਰਾਜ ਦੀ ਜਗ੍ਹਾ ਆ ਜਿੰਦਾ ਸ਼ਾਹ ਪੀਰਾਂ ਦੀ, ਇੱਥੇ ਵੀ ਲੰਘਾ ਆ, ਇੱਥੇ ਵੀ ਜਾਣ ਆਉਣ ਨੂੰ। ਬਾਕੀ ਇਹ 'ਚ ਈਰਖਾ ਨਹੀਂ ਚਾਹੀਦੀ। ਜਦੋਂ ਪਿੰਡ ਦਾ ਕੋਈ ਸਰਪੰਚ ਪੰਚ ਬਣ ਜਾਂਦਾ ਨਾ, ਕੋਈ ਪ੍ਰਧਾਨ ਬਣ ਜਾਂਦਾ, ਕੁਛ ਵੀ, ਉਹਨੂੰ ਈਰਖਾ ਛੱਡ ਕੇ ਫਿਰ ਸਾਂਝੇ ਕੰਮ ਕਰਨੇ ਚਾਹੀਦੇ ਆ। ਇਹੀ ਦਾਸ ਦਾ ਬੇਨਤੀ ਆ ਵੀ ਇਸ ਨੂੰ ਵੀਹ ਨੂੰ ਜਲਦੀ ਜਲਦੀ ਬਣਾਉਣਾ ਚਾਹੀਦਾ, ਕਿਉਂ ਜਿਹੜਾ ਖੂਹਾਂ ਦਾ ਕੰਮ ਆ ਉਹ ਦਸ ਦੋ ਚਾਰ ਸਾਲ ਅਟਕੇ ਵੀ ਹੋ ਸਕਦਾ, ਜਿਹੜਾ ਘਰਾਂ ਦਾ ਕੰਮ ਆ ਜ਼ਰੂਰੀ ਆ। ਇਹੀ ਸਾਡੀ ਬੇਨਤੀ ਆ ਵੀ ਦੇਖੋ ਇਹਨਾਂ ਫਿਰ ਘਰ ਵੀ ਇੱਥੇ ਤਕਰੀਬਨ ਪੰਦਰਾਂ ਵੀਹ ਘਰ ਆ ਇਸ ਬੀਹੀ ਨੂੰ ਪੈਂਦੇ।
ਉਹਦੇ ਵਿੱਚ ਵੀ ਉਹਦੇ ਵਿੱਚ ਵੀ ਦੋ ਫੁੱਟ ਕਹੀ ਖਾਈ ਜਾਂਦੇ ਆ ਬੇਲੀ, ਨੌ ਫੁੱਟ ਬਣਾਉਂਦੇ ਆ, ਗਿਆਰਾਂ ਫੁੱਟ ਰਸਤਾ।
ਹਾਂਜੀ, ਪੰਦਰਾਂ ਵੀਹ ਪੰਦਰਾਂ ਵੀਹ ਘਰ ਵੀ ਪੈਂਦੇ ਆ ਇੱਥੇ, ਦੋਹਾਂ ਪਿੰਡਾਂ ਦਾ ਰਸਤਾ ਹੀ ਪੈਂਦਾ ਆ, ਸਕੂਲ ਦਾ ਵੀ ਰਸਤਾ ਇੱਥੇ ਬੱਚੇ ਪੜ੍ਹਨ ਆਉਂਦੇ ਆ। ਇਸ ਕਰਕੇ ਇਹ ਬੀਹੀ ਜ਼ਰੂਰੀ ਬਣੀ ਚਾਹੀਦੀ ਆ। ਦੇਖੋ ਆਪਾਂ ਸਰਕਾਰ ਨੂੰ ਨਹੀਂ ਕਹਿ ਸਕਦੇ, ਸਰਕਾਰ ਤਾਂ ਪੈਸੇ ਘੱਲਦੀ ਆ, ਇਹ ਮੂਹਰੇ ਪੰਚਾਇਤਾਂ ਦਾ ਕੰਮ ਹੁੰਦਾ। ਜੇ ਆਪਾਂ ਸਰਕਾਰ ਨੂੰ ਬਦਨਾਮ ਕਰੀਏ, ਆਪਾਂ ਇਹ ਵੀ ਨਹੀਂ ਕਰਦੇ।
ਸਾਨੂੰ ਮਾਮਲਾ ਸਾਨੂੰ ਇੱਥੇ ਪੰਦਰਾਂ ਸਾਲ ਹੋ ਗਏ ਭਾਜੀ ਰਹਿੰਦਿਆਂ ਨੂੰ, ਇਹ ਰਸਤਾ ਨਹੀਂ ਬਣ ਰਿਹਾ ਜੀ।
ਮਾਮਲਾ ਕੀ ਹੈ ਭੈਣ ਜੀ ਇਹ?
ਬਹੁਤ ਵਾਰੀ ਸਾਰਿਆਂ ਨੂੰ ਕਿਹਾ ਰਸਤਾ ਨਹੀਂ ਬਣ ਰਿਹਾ ਜੀ। ਇਹ ਸਾਡੀ ਤਾਂ ਇਹ ਅਪੀਲ ਹੈ ਜੀ, ਬਣਨਾ ਚਾਹੀਦਾ, ਇਹੀ ਬੇਨਤੀ ਹੈ ਜੀ।
ਕੀ ਕਾਰਨ ਕੀ ਹੈ ਜਿਹੜਾ ਨਾ ਬਣਨ ਦਾ? ਰਸਤਾ ਕਿਉਂ ਨਹੀਂ ਬਣ ਰਿਹਾ?
ਕਾਰਨ ਭਾਜੀ ਇਹੀ ਆ, ਹੁਣ ਜਿੱਦਾਂ ਧੜੇਬਾਜ਼ੀਆਂ ਪਈਆਂ ਆ ਪਿੰਡ ਦੇ ਵਿੱਚ।
ਤੇ ਕਿੰਨੀ ਦੇਰ ਤੋਂ ਨਹੀਂ ਬਣਿਆ ਇਹ ਰਸਤਾ?
ਮੈਨੂੰ ਪੰਦਰਾਂ ਸਾਲ ਹੋ ਗਏ ਭਾਜੀ ਇੱਥੇ ਰਹਿੰਦੇ ਨੂੰ।
ਹਾਂਜੀ।
ਜਗਪਾਲਪੁਰ ਦੇ ਆਉਂਦਾ ਸੀ, ਰਹਿੰਦੇ ਇੱਥੇ ਰਾਣੀਪੁਰ, ਅਸੀਂ ਘਰ ਲਿਆ ਹੋਇਆ ਇੱਥੇ ਲਾਗੇ।
ਹਾਂਜੀ ਹਾਂਜੀ।
ਤੇ ਪੰਦਰਾਂ ਸਾਲਾਂ ਤੋਂ ਜਾਣੀ ਕਿ ਇਹ ਰਸਤਾ ਇਦਾਂ ਹੀ ਆ ਜੀ।
ਉਧਰ ਜਦੋਂ ਇਸ ਸੰਬੰਧੀ ਫੋਨ ਤੇ ਸਰਪੰਚ ਦੇ ਪਤੀ ਸੁਖਚੈਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਅਜੇ ਗਲੀ ਨਹੀਂ ਬਣੀ ਤੇ ਆਪਣੀ ਬਾਰੀ ਦੀ ਉਡੀਕ ਕਰਨ।
ਸਤਿ ਸ਼੍ਰੀ ਅਕਾਲ ਭਾਜੀ। ਉਹ ਮੈਂ ਕਿਹਾ ਸਰ, ਮੈਂ ਪੱਤਰਕਾਰ ਬੋਲਦਾ ਫਗਵਾੜੇ ਤੋਂ।
ਹਾਂਜੀ।
ਉਹ ਤੁਹਾਡੇ ਪਿੰਡ ਆਇਆ ਸੀਗਾ ਰਾਣੀਪੁਰ।
ਹਾਂਜੀ।
ਉਹ ਮਗੀ ਇੱਕ ਪਾਰਟੀ ਸੀਗੀ, ਉਹਨਾਂ ਨੇ ਆਰੋਪ ਜਿਹਾ ਲਾਇਆ, ਕਹਿੰਦੇ ਕਿ ਸਾਡੀਆਂ ਸੜਕਾਂ ਨਹੀਂ ਬਣਦੀਆਂ। ਕੀ ਮਾਮਲਾ ਕੀ ਹੈ ਜਿਹੜਾ ਬਹੁਤ ਦੇਰ ਤੋਂ ਮਤਲਬ ਕਿ ਕਹਿੰਦੇ ਵੀਹ ਪੱਚੀ ਸਾਲ ਤੋਂ ਮਤਲਬ ਕਿ ਉਹਨਾਂ ਨੇ ਆਪਣੀਆਂ ਆਪਣੇ ਏਰੀਏ 'ਚ ਬਣਵਾ ਲਈਆਂ, ਸਾਡੇ ਏਰੀਏ 'ਚ ਮਤਲਬ ਕਿ ਉੱਦਾਂ ਹੀ ਪਾਣੀ ਖੜ੍ਹਾ ਵਾ ਅਤੇ ਉੱਦਾਂ ਉਹ ਮਤਲਬ ਕਿ ਸੜਕ 'ਤੇ ਪਾਣੀ ਖੜ੍ਹਾ।
ਕੌਣ ਕਹਿੰਦੇ ਸੀਗੇ ਜੀ?
ਉਹ ਮ ਮਤਲਬ ਕਿ ਪਿੰਡ ਵਾਸੀ ਜਿਹੜੇ ਪੰਦਰਾਂ ਵੀਹ ਘਰ ਹੈਗੇ ਉੱਥੇ ਦੇ।
ਨਹੀਂ ਪਤਾ ਤਾਂ ਲੱਗੇ, ਟਰਨ ਬਾਈ ਟਰਨ ਹੀ ਲੱਗਦੀ ਜਾਂਦੀ ਹੈ, ਇੱਦਾਂ ਤਾਂ ਹੈ ਨਹੀਂ ਕਿ ਚੱਕ ਕੇ ਸਪੈਸ਼ਲ ਕਿਸੇ ਨੇ ਲਾਤੀ ਹੈ ਨਾ।
ਹਾਂਜੀ ਹਾਂਜੀ। ਉਹ ਨਹੀਂ ਉਹ ਕਹਿੰਦੇ ਹਾਂ ਉਹ ਕਹਿੰਦੇ ਹਾਂ ਕਹਿੰਦੇ ਕਿ ਉਹ ਸਰਬਸੰਮਤੀ ਨਾਲ ਅਸੀਂ ਚੁਣਿਆ ਸੀ ਇਹਨਾਂ ਨੂੰ।
ਟਰਨ ਬਾਈ ਟਰਨ ਹੀ ਲੱਗਦੀ ਜਾਂਦੀ ਆ ਤੇ ਜਿੱਦਾਂ ਪਿਛਲੀ ਪੰਚਾਇਤ ਨੇ ਜਿੱਥੇ ਇੱਟ ਲਾਈ ਉਸ ਛੇੜ ਨਹੀਂ ਸਕਦੇ।
ਨਹੀਂ, ਜਿੱਦਾਂ ਹੁਣ ਪਿਛਲੀ ਪੰਚਾਇਤ ਨੂੰ ਅਸੀਂ ਹਿਲਾ ਨਹੀਂ ਸਕਦੇ ਆਪਣੇ ਪੰਜਾਂ ਸਾਲਾਂ 'ਚ।
ਅੱਛਾ ਜੀ।
ਹਾਂ, ਜਿੱਦਾਂ ਜਿਹੜੀ ਗਲੀ ਪਿਛਲੀ ਪੰਚਾਇਤ ਨੇ ਨਹੀਂ ਕਰ ਸਕਦੇ।
ਹਾਂ, ਉਹ ਕਹਿੰਦੇ ਜਿੱਦਾਂ ਨਾ ਕਹਿੰਦੇ ਵਿ- ਵਿਤਕਰਾ ਜਿਹਾ ਕਰ ਰਹੇ ਸਾਡੇ ਨਾਲ, ਬਣਾ ਨਹੀਂ ਰਹੇ।
ਨਹੀਂ ਨਹੀਂ, ਉਹ ਹੈਂਡੀਕੈਪਟ
ਹਾਂਜੀ।
ਹੈਂਡੀਕੈਪਟ ਹੋਣੀ ਆ ਵਾਲਾ ਪਾਉਂਦੇ ਉਹਨਾਂ ਵੀ ਚਲੋ ਜੋ ਕਰਨਾ ਅਸੀਂ ਸਮੁੱਚੇ ਨਗਰ ਨੂੰ ਮੂਹਰੇ ਰੱਖ ਕੇ ਕਰਨਾ ਜੋ ਰਹਿੰਦਾ ਕੰਮ।
ਹਾਂ ਜੇ ਹਾਂ
ਹਾਂ,
ਹਾਂਜੀ, ਇੱਕੋ ਇੱਕੋ ਬਹੀ ਦਿਖਦੀ, ਉਹ ਕਹਿੰਦੇ ਬਣਦੀ ਨਹੀਂ ਹੈਗੀ, ਕਾਫੀ ਦੇਰ ਤੋਂ ਅਸੀਂ ਪਰੇਸ਼ਾਨ ਹਾਂ।
ਤਾਂ ਬਣਨੀ ਜੀ, ਕਦੋਂ ਤੱਕ ਨਹੀਂ ਬਣਦੀ ਹੈਗੀ, ਨਾਲੀ ਹਮੀਰਪੁਰ ਸਾਰਾ ਕਰਦੀ ਹੈ ਤੁਹਾਨੂੰ ਵੀ ਕਰਨ ਕੋਈ ਸਾਰਾ ਸਰਕਲ ਤੁਰਿਆ ਹੁੰਦਾ, ਉਹ ਗਾਂਹ ਤੋਂ ਗਾਂਹ ਜਾਣੀ ਆ।
ਹਾਂਜੀ।
ਹੁਣ ਜਿੱਦਾਂ ਇੱਕ ਚੱਕ ਕੇ ਕਿਤੇ ਲਾ ਦਿਓ ਤਾਂ ਹਨਾ ਰੌਲਾ ਹੀ ਪੈ ਜਾਣਾ ਪਿੰਡ 'ਚ।
ਹਾਂਜੀ, ਚਲੋ ਜੇ ਹੋ ਸਕਦਾ ਬਣਵਾ ਦਿਓ ਅਗਲਿਆਂ ਦੀ, ਅਗਲੇ ਨੇ ਆਰੋਪ ਲਾਇਆ ਤੁਹਾਡੇ 'ਤੇ, ਅਸੀਂ ਤਾਂ ਤਦ ਤੁਹਾਡਾ ਪੱਖ ਰੱਖਣਾ ਚਾਹੁੰਦੇ ਹਾਂ ਕਿ ਜੇ ਤੁਸੀਂ।
ਹਾਂਜੀ ਹਾਂਜੀ, ਸਾਨੂੰ ਦੱਸ ਦਿਓ ਜੀ, ਜੇ ਰੋਪ ਲਾਇਆ ਤਾਂ ਕੋਈ ਗੱਲ ਨਹੀਂ, ਉਹ ਸੱਦੋ ਉਹਨਾਂ ਨੂੰ, ਮੀਟਿੰਗ ਦੇ ਵਿੱਚ ਸੱਦੋ, ਇਕੱਠਾ ਹੋ ਜਾਂਦੇ, ਗੱਲ ਕੋਈ ਨਹੀਂ।
ਹਾਂਜੀ ਹਾਂਜੀ।
ਵੈਸੇ ਉਹਨੇ ਮੇਰੇ ਸਾਹਮਣੇ ਨਹੀਂ ਆਉਣਾ, ਤੁਸੀਂ ਦੇਖ ਲਿਓ, ਉਹਨਾਂ ਪੱਕੇ ਕਰ ਲਿਓ ਪਹਿਲਾਂ। ਸਰਕਾਰ ਮੈਂ ਵੀ ਸੱਦ ਲੈਣੇ ਆ ਨਾ, ਉਹਨਾਂ ਨੂੰ ਦੱਸ ਦਿਓ, ਜਦੋਂ ਵਾਰੀ ਆਊ ਉਹਨਾਂ ਦੀ ਹੋਊਗੀ, ਉਹਨਾਂ ਨੂੰ ਕਹਿ ਦਿਓ ਹਜੇ ਵਾਰੀ ਨਹੀਂ ਆਉਣੀ।